ਓਏ ਉਹ ਡੁੱਬ ਗਿਆ ਪੰਜ ਤੋਂ ਖਿੱਚ ਲਾ ਮੈਨੂੰ। ਓਏ
ਬੀਬੀ
ਪੈਸਾ ਡਬੋ ਦੋ।
ਨਾ ਦੋਨਾ।
ਬੀਬੀ ਚੱਲ ਚੱਲ ਚੱਲ, ਉਹ ਚੱਕ।
ਉਹ ਗੋਟੇ ਤਾਂ ਨਹੀਂ ਮਰਵਾ ਲੈ।
ਨਹੀਂ ਨਹੀਂ ਨਹੀਂ, ਗੋਲੂ ਚੱਲ।
ਚੱਲ ਇਹ ਛੋਟੇ ਭੈਣ ਦੀ ਉਹ ਗਾਲ ਲਾ ਸਾਲਾ ਕੱਟ ਲਾਉਣ। ਚੱਲ ਓਏ।
ਚੱਲ ਓਏ।
ਓਏ ਛੋਟੇ, ਹੁਣ ਮੈਂ ਲਾਉਣਾ। ਆ ਜਾ।
ਮੱਛੀ ਮੱਛੀ ਮਾਰਨੀ ਆ।
ਮੱਛੀ ਮਾਰੂ।
ਹਾਂ।
ਉੱਥੇ ਸਟਾਰਟ ਕਰ ਦੀ।
ਇਹ ਚੱਲ, ਗੁੱਡ।
ਮੈਂ ਵੀ ਮੱਛੀ ਮਾਰਾਂ ਓਏ।
ਹੋ ਗਿਆ ਓਏ।
ਹੋ ਗਿਆ, ਚੱਲ।
ਮੈਂ ਮਾਰਾਂ ਮੱਛੀ ਓਏ।
ਆਦਾ ਸਾਲਿਆ ਮਗਰ ਮਾਸ ਵਾਲੀ ਆ, ਆਦਾ ਮਗਰ ਮਾਸ ਵਾਲੀ ਛਾਲ ਮਾਰੀ ਤੂੰ। ਇਹ ਕਹਿੰਦੇ ਮੁੰਡਿਆਂ ਦੀ ਲੜਾਈ ਹੋ ਗਈ, ਹਮ ਜਾਫੀ। ਏ ਚੱਲ ਬਈ ਮੁੰਡਿਆ। ਓਏ ਓਏ ਓਏ, ਕਾਹਨੂੰ ਚੌੜ ਤੇ ਭੈਣ ਦੇ ਤਾਂ ਕੁੰਡਾ ਹੋ ਜੂ। ਅਰੇ ਹਾਏ, ਇੱਥੇ ਰੱਖ।
ਫੋਨ ਲਾਈ ਆਉਂਦਾ ਕੰਨ ਨੂੰ।
ਮੈਂ ਤਾਂ ਵੀਡੀਓ ਦਾ ਬਣਾਈ ਆ।
ਆ ਜਾ, ਇੰਨਾ ਨੀ ਯਾਰ ਫੋਨ ਸੁਣੀ ਜਾਂਦਾ। ਆ ਜਾ ਹੁਣ, ਭੈਣ ਦੁਪਹਿਰਾ ਹੋਇਆ ਪਿਆ, ਨਹਿਰ ਤੇ ਵੀ ਨਹਾਉਣ ਜਾਣਾ।
ਫੇਰ ਨਹਿਰ ਤੇ ਜਾਣਾ?
ਹਾਂ।
ਅੱਛਾ।
ਚੱਲ ਤਿਆਰ ਆ?
ਤਿਆਰ ਹੀ ਆ ਆਪਾਂ ਤਾਂ।
ਭੈਣ ਦਾ ਰੰਗ ਬਦਲੀ ਬੈਠਾ, ਨੀਲਾ ਆ ਜਾਂਦਾ ਜਦੋਂ ਵੀਡੀਓ ਐਡਿਟ ਕਰਦਾ ਨਾ, ਨੀਲਾ ਹੋ ਜਾਂਦਾ ਇਹ। ਹਾਂ ਬਈ, ਅੱਜ ਗਰਮੀ ਵੱਧ ਸੀ ਤੇ ਅੱਜ ਚੱਲੇ ਅਸੀਂ ਨਹਿਰ ਤੇ ਨਹਾਉਣਾ ਤੇ ਅੱਜ ਬਣਾਵਾਂਗੇ ਅਸੀਂ ਫਨੀ ਵਲੌਗ ਨਹਿਰ ਵਾਲਾ।
ਜੇ ਡੁੱਬ ਗਿਆ ਕੱਢ ਲਾਂਗੇ। ਜੇ ਬਾਈ ਮੈਂ ਡੁੱਬ ਗਿਆ ਲੱਭ।
ਤੈਰਨਾ ਇਹਨਾਂ ਚੋਂ ਕਿਸੇ ਨੂੰ ਵੀ ਨਹੀਂ ਆਉਂਦਾ। ਆਉਂਦਾ ਤੈਨੂੰ?
ਹਾਂ।
ਇਹਨੂੰ ਤਾਂ ਆਉਂਦਾ। ਤੈਨੂੰ ਹਾਂ ਆਉਂਦਾ।
ਮੈਨੂੰ ਨਹੀਂ ਆਉਂਦਾ। ਕੱਢ ਲਾਂਗੇ।
ਤੈਨੂੰ ਕੋਲੂ
ਅਸੀਂ ਤਾਂ ਸਾਈਡ ਤੇ ਖੜ ਕੇ ਨਹਾਉਣ ਵਾਲੇ ਹੀ ਆ।
ਦੇਖਿਓ ਬਈ, ਫਿਰ ਅੱਜ ਫਲਿੱਪਾਂ ਵੀ ਵੱਜਣਗੇ, ਉੱਥੇ ਵੀਡੀਓ ਵੀ ਸ਼ੂਟ ਕਰਾਂਗੇ। ਦੇਖੀ ਜਾ ਪਰਾਂ, ਜੁੜੇ ਰਹੋ ਬਲੌਗ 'ਚ।
ਉਹ ਡੰਡੇ ਦੇ ਲਈ। ਡੰਡੇ ਜੇ
ਓਏ ਬੁੜੀ ਮੇਰੀ ਤਿਆਰੀ
ਤਿਆਰੀ ਆ ਜਾਣ ਦੀ? ਦੇਖੀ ਬਈ ਅੱਜ ਦੀਆਂ ਚੁੱਭੀਆਂ ਲਵਾਉਂਦੇ।
ਪਿਆ ਭਾਇਆ ਤੇ ਮੈਂ ਡੁੱਬ ਡੁੱਬ ਗਿਆ, ਤੂੰ ਜ਼ਿੰਮੇਵਾਰ ਆ।
ਕਰਕੇ ਲਵਾ ਦੀ ਇਹਨੂੰ ਟੁੱਬੀ। ਨਿਆਰੇ ਲੈਣੇ ਨਿਆਰੇ। ਚੰਗਾ।
ਬਈ ਆਪਾਂ ਕੋਈ ਜ਼ਿੰਮੇਵਾਰ ਨਹੀਂ, ਆਪਦੀ ਮਰਜ਼ੀ ਨਾਲ ਜਾਂਦਾ ਇਹ
ਮਰਜੀ ਮੁਰ ਜਾ, ਮੈਂ ਤਾਂ ਜਾਂਦਾ ਨਹੀਂ ਹੈਗਾ।
ਇਹਦਾ ਸੁੱਖ ਦਾ ਨਾਂ ਆਊ ਚੰਗਾ।
ਸਾਲਾ।
ਜੇ ਡੁੱਬ ਗਿਆ ਇਹ ਖਬਰ ਲੱਗੂ ਚੰਗਾ, ਸੁੱਖ ਦਾ ਨਾਂ ਲੈਣਾ ਵਿੱਚ ਸਾਰਿਆਂ ਨੇ।
ਨਹੀਂ ਵੀਰੇ, ਜਮਾ ਵੀ ਨਹੀਂ।
ਤੂੰ ਤੂੰ ਤੈਨੂੰ ਤੈਨੂੰ ਨਾ ਆ ਕੀਤਾ ਗਾ।
ਤੂੰ ਕਹਿ ਮੈਨੂੰ ਤਾਂ।
ਆਹ ਦੇਖ ਲੈ
ਚੁੱਪ ਕਰਕੇ ਆਪਾਂ ਲਾ ਕੇ ਪੱਖਾ ਪੈਨੇ ਆਪਾਂ।
ਹਾਂ।
ਯਾਰ, ਗੋਲੂ ਨੂੰ ਘੁਮਾ ਦੇ ਯਾਰ।
ਜੀ ਕਰਦਾ ਮੈਂ ਤਾਂ
ਪੈਨ ਦਾ ਟੈਪ ਪੈਣਾ ਤਾਂ ਸਾਰੀ ਜ਼ਿੰਦਗੀ ਆ, ਸੌਣਾ ਤਾਂ ਸਾਰੀ ਜ਼ਿੰਦਗੀ ਆ।
ਇਹਦਾ ਖਾਲੇ ਦੇ ਨਮਾਉਣ ਵਾਲੇ ਨੇ ਯਾਰ, ਸੂਏ ਵਾਲੀ ਹੈ ਨਹੀਂ ਇਹ ਤਾਂ।
ਇਹੀ ਤਾਂ ਗੱਲ ਆ।
ਸੂਏ ਚੱਲੀਏ, ਸੂਏ ਚੱਲ।
ਉਹ ਸੌਣਾ ਤਾਂ ਸਾਰੀ ਜ਼ਿੰਦਗੀ ਆ, ਸੂਏ 'ਚ ਯਾਰ ਥੋੜੀ ਖਤਰੇ ਇੱਕ ਖਿਲਾੜੀ ਬਣ।
ਨਾ ਇਦਾਂ ਯਾਰ, ਇੱਥੇ ਪੰਡੀ ਪੰਡੀ ਨਾਲ ਆਵੋ ਯਾਰ।
ਡੁੱਬ ਜਾ ਫਿਰ। ਨਹੀਂ, ਉਹਦਾ ਨਜ਼ਾਰਾ ਤਾਂ ਆਉਂਦਾ ਬਾਲਾ।
ਚਲ ਆ ਜਾ ਓਏ, ਚੱਲੀਏ। ਆ ਜਾ ਵੀ, ਫਿਰ ਮਿਲਦੇ ਆ ਨਹਿਰ ਤੇ।
ਨਹੀਂ ਨਹੀਂ।
ਬਾਈ ਅਸੀਂ ਆਪ ਖੁਦ ਪੰਜਾਹ ਦਾ ਤੇਲ ਪਾਉਣ ਲੱਗਿਆ, ਮੇਰੀਆਂ ਮਿੰਨਤਾਂ ਕਰੀ ਜਾਂਦਾ ਯਾਰ ਘੰਟੇ ਦਾ। ਆ ਦੇ ਲੈ, ਕਹਿੰਦਾ ਤੇਲ ਪਵਾ ਦੇ।
ਉਹ ਮੇਰਾ ਗੋਲ ਵੀ ਬੰਦ ਹੋ ਗਿਆ ਓਏ।
ਹੁਣ ਇੱਥੋਂ ਬਈ ਪੰਜਾਹ ਦਾ ਤੇਲ ਪਾ ਕੇ ਸਾਡਾ ਨਹਿਰ ਤੱਕ ਵਗ ਜੂਗਾ। ਇਹ ਬਹਾਨੇ ਲਈ ਜਾਂਦਾ, ਕਹਿੰਦਾ ਗੂਗਲ ਪੇ ਪਾ। ਨਹਾਉਣਾ ਇਹਨੇ ਆਪ ਆ ਬੰਦੇ ਨੇ, ਤੇਲ ਮੈਥੋਂ ਭਾਲਦਾ।
ਲੈ ਨਹਾਉਣਾ ਕੀ ਲੈ ਕੇ ਜਾਣਾ ਮੇਰਾ ਹੈਗਾ ਤੂੰ ਜਵਾਬ ਤੱਕ ਨਾਲੇ।
ਲੈ ਲੈ ਕੇ ਜਾ ਯਾਰ, ਜਵਾਕ ਹੈ ਕਿਹੜੇ ਪਾਸੇ ਜਵਾਕ ਲਾਦਾ ਦੇਖ ਯਾਰ।
ਉਹ ਹਾਂ, ਇਹ ਡੁੱਬ ਗਿਆ, ਮੈਂ ਤੈਨੂੰ ਡੁਬਾਉਂ ਪੈਣਾ ਪਹਿਲਾਂ।
ਜੇ ਜੇ ਆਪ ਆਵੇਗਾ ਨਹਿਰ ਚ ਫੇਰ ਹੀ ਆ।
ਇਹਦਾ ਬਹੁਤ ਹੀ ਆ।
ਚੱਲੀਏ ਨਹਾਉਣ।
ਚਾਵਲ ਲਾਉਣੇ ਬਾਬੇ।
ਠੀਕ ਆ।
ਕੱਲ ਦੇ ਕੰਮ ਆ ਤਾਂ ਕੰਨ ਨਹੀਂ ਭੈਣ ਦੇ
ਇਹਨੂੰ ਵੀ
ਤੇਲ ਪਵਾ ਲਈਏ ਪੰਜਾਹ ਰੁਪਏ
ਲੱਤਾਂ
ਲੈ ਲਿਆ ਕਰੋ ਯਾਰ, ਇਹ ਵੀ ਲਵਾ ਦਿਆ ਕਰੋ ਸਾਡੇ।
ਦਾ। ਆਹੀ ਨੇ ਆ ਨੀਲੇ ਨੀਲੇ ਨੋਟ।
ਪਾ ਦੇ ਭੈਣ ਕਿੱਡੀ
ਆ ਦੇ ਪੱਚੀ ਪੱਚੀ ਦਾ ਕਰ ਆ ਦੇ।
ਬਾਲ।
ਦਸ ਰੁਪਏ ਹੋਰ ਦੇ ਦੇ, ਹਿੱਸਾ ਪਾ ਲਓ ਪੰਪ 'ਚ।
ਮੈਂ ਨਹੀਂ ਪਾਰੀ। ਇਹ ਹੋਰ ਯਾਰ ਤੇਰੇ ਪਾ ਕੇ ਵੀ ਫਿਰ ਖਿੱਚਦੇ ਆ ਰੂਟ ਨਹਿਰ ਤੇ ਨੂੰ। ਜੁੜੇ ਰਹੋ, ਬਲੌਗ ਅੱਜ ਘੈਂਟ ਬਣਾਉਣਾ ਆਪਾਂ।
ਜੁੜੇ ਰਹੋ ਮੇਰੇ ਵਾਲਾ ਤੇ ਦੇਸ਼ ਨੂੰ ਜਾਤੀ ਦਵਾਉਣ ਚੱਲਾ।
ਹਾਂ, ਦੇਸ਼ ਨੂੰ ਆਈ ਨਹੀਂ ਪਤਾ ਇੱਕ ਅੱਧਾ ਆਉਂਦਾ ਹੋਇਆ, ਇੱਕ ਅੱਧਾ ਤਾਂ ਨਾ ਹੋਵੇ।
ਤੇ ਮਰਵਾੜ ਆ ਦੇ ਕੱਦਾ।
ਆਈ ਨਹੀਂ ਪਤਾ ਇੱਕ ਅੱਧਾ ਨਾ ਹੋਵੇ ਇਹਨਾਂ ਚ ਆਉਂਦਾ ਆ ਤੇ ਪੋ ਕੇ ਲਿਆਉਣਾ। ਪਾ ਦੇ ਵੀ ਇਕੱਠਾ ਹੀ ਪੰਜਾਹ ਦਾ ਫਿਰ।
ਵਾਲੇ ਹੁਣ ਇਹ ਚ ਵੀ
ਆ ਦੇਖ ਲੈ ਬਾਈ, ਨਹਾਉਣਾ ਆਪ ਇਹਨਾਂ ਨੇ ਯਾਰ, ਮੈਥੋਂ ਤੇਲ ਭਾਲਦੇ ਨੇ।
ਨੌਣਾ ਨੂਣਾ ਨਹੀਂ, ਆਪ ਕਿਹੜਾ ਪਾਉਂਦਾ ਨਹੀਂ ਇਹ ਕਹਿੰਦਾ।
ਤੈਨੂੰ ਇੰਨੇ ਵਾਰ ਪਵਾ ਕੇ ਦਿੱਤਾ। ਆ ਯਾਰ ਤੂੰ ਆਹ ਦਿਖਾ, ਗਰਮ ਗਰਮੀ ਹੋਇਆ ਫਿਰਦਾ ਦੇ ਮੱਥੇ ਤੇ ਦੇ ਗਰਮੀ।
ਚੰਗੇ ਭਲੇ ਪਈ ਯਾਰ, ਤੂੰ ਪੰਗਾ ਪਾਤਾ।
ਓਏ ਨਾਲਾ ਮਾਮਾ, ਗਰਮੀ ਨਿਕਲ ਜੂ ਤੇਰੀ। ਇਹੀ ਤਾਂ ਗੱਲ ਆ ਯਾਰ, ਗਰਮੀ ਨੂੰ ਸਾਰਾ ਦਿਨ ਪਿਆ ਰਹਿੰਦਾ ਯਾਰ ਕੀੜਿਆਂ
ਗੱਲ ਤਾਂ ਤੇਰੇ ਨਿਕਲੀ ਵੀ ਆ।
ਹੂੰ।
ਵਾਲੇ ਕੁੱਤੇ ਵਾਂਗੂ ਤੇ ਜਾਂਦਾ। ਦੇਖ ਇੱਧਰ ਲਾ ਲਓ ਸਾਈਡ ਤੇ ਸਾਵੇਂ।
ਇੱਧਰ ਆ ਜਾਓ, ਇੱਧਰ।
ਸਾਵੇਂ ਲੈ ਵੀ ਪਹੁੰਚ ਗਏ ਨਹਿਰ। ਦਿਖਾ ਦੇ ਰਾ, ਫੁੱਲ ਚੱਲਦੀ ਆ। ਇੱਕ ਤਾਂ ਡੁੱਬਣ ਲਈ ਤਿਆਰ ਆ ਨਾ ਜੋ ਤਿਆਰ ਆ ਲਵਰੀ, ਤਿਆਰ ਆ। ਇਹਦੇ ਬੋਲਤੀ ਬੰਦ ਹੋ ਗਈ।
ਇਹਦਾ ਮੇਰਾ ਹੱਡ ਮੋਤੀ ਆ ਜੱਟ ਫਿਰ ਵੀ
ਤਿਆਰ ਆ ਫਿਰ, ਕੱਪੜੇ ਕੁੱਪੜੇ ਕਰ ਲਈਏ ਵੀ ਚੇਂਜ, ਫਿਰ ਦੇਖਣਾ ਜਿੱਥੇ
ਘੁੰਮਣੋਂ ਆਵੇਗਾ ਜਵਾਬ ਹੋ ਤੇ ਕੱਲੇ ਘੁੰਮੋ ਰਹੇਗਾ।
ਹੋ ਗਏ ਰੈਡੀ?
ਆ ਵੀ ਰੈਡੀ ਆ ਹੁਣ। ਬਾਬਾ ਸੁੱਖ ਰੱਖੇ।
ਚੱਪਲਾਂ ਲਾ ਦੀਆਂ,
ਚੱਪਲਾਂ ਵੀ ਲਾਤੀਆਂ, ਤਿਆਰ ਆ ਚਲੀ ਆ।
ਵਾਹਿਗੁਰੂ ਨੂੰ ਧਿਆ ਲਿਆ, ਵਾਹਿਗੁਰੂ ਨੂੰ ਧਿਆ ਲਿਆ।
ਆਉਂਦਾ ਕਿਆ ਤੈਰਨਾ? ਓਏ ਤੈਨੂੰ ਆਉਂਦਾ? ਤੈਨੂੰ ਅਸੀਂ ਤਾਂ ਪਰਨੇ ਬੰਨ।
ਚੱਲ ਚੱਲ।
ਚਲ ਆ ਜਾਓ ਫਿਰ ਵੇਖਦੇ ਆ ਜਾਓ, ਪੁਲ ਤੋਂ ਛਾਲਾਂ ਮਾਰਦੇ ਆ।
ਓਏ ਆ ਜਾ ਲਵਪ੍ਰੀਤ, ਚੱਲ ਚੱਲ।
ਕੰਨ ਗੁਣਾ ਕਰ ਲਿਆ ਫਿਰ ਦਿਖਾ ਦੀ ਸਮਾਨ ਕੋ ਭਾਣਾ ਭਮੀਰੀਆਂ ਬਣਦੀਆਂ ਇੱਥੇ,
ਤਿੰਨ ਗੁਣਾ
ਕੱਢ ਲਓਗੇ।
ਪਾਣੀ ਵੀ ਮਿੱਤਰਾ ਫੁੱਲ ਆ, ਕਹਿੰਦੇ ਸੂਏ ਦੇ ਅਹ, ਨਹਿਰ ਦੇ ਨਾਲ ਟੱਚ ਹੋ ਰਿਹਾ ਪੁਲ ਦੇ।
ਪਾਣੀ ਬੜਾ ਓਏ
ਚੱਲ
ਵਾਲਾ ਦੇ ਇਹਨੂੰ। ਓਏ ਆਇਓ ਯਾਰ,
ਛਾਲ ਮਾਰ।
ਬਾਹਰ ਦਾ ਹਾਲ ਤਾਂ ਮੈਂ ਬੰਦੇ ਅੱਗੇ ਰਹਿ ਗਏ, ਦੇਖਦੇ ਵਾਲੇ ਆ।
ਰਹਿਣ ਦੇ, ਫੁੱਲ ਆ ਨਹਿਰ ਯਾਰ, ਕਿਉਂ ਨਹੀਂ ਮੰਨਦਾ ਤੂੰ?
ਪਹਿਲਾਂ ਮਗਰਮੱਛ ਨਾ ਫੜ ਲੈ।
ਖਤਰਾ ਤੂੰ।
ਆਜੋ ਯਾਰ, ਲੱਭ ਤੁਸੀਂ ਵੀ ਆਇਓ, ਦੇਖੀ ਜਾਂਦੇ ਯਾਰ।
ਤੁਸੀਂ ਵੀ ਪਹਿਰ ਉਹ ਕਰੋ, ਆ ਜਾਓ। ਪ੍ਰਦਰਸ਼ਨ ਪ੍ਰਦਰਸ਼ਨ ਪ੍ਰਦਰਸ਼ਨ।
ਰੈਡੀ
ਚੱਲ।
ਰੈਡੀ।
ਵਾਹ, ਦੇਖੜੋ ਫਟ ਗਿਆ। ਇੱਥੋਂ ਮਾਰ ਜੂ।
ਛੱਡ ਮੱਸੀ ਛਾਲ।
ਮੱਛੀ ਮਾਰਾਂ?
ਹਾਂ।
ਲੈ ਫਿਰ ਮੱਛੀ ਦੇਖੀ ਬਾਦੀ।
ਏ ਚੱਲ।
ਅਰੇ ਬਾਹਰ ਕੱਢ ਗਈ, ਮੇਰਾ ਜੂੜੀ ਖੁੱਲ ਗਈ ਸਾਰੀ ਓਏ।
ਓਏ ਕੁੜੀਆਂ ਵਰਗਾ ਲਾਦਾ ਓਏ, ਕੁੜੀਆਂ ਵਰਗਾ ਲਾਦਾ ਓਏ।
ਖੰਡ ਜੀ ਸਾਰਾ ਖੁੱਲ ਜੂ, ਜੂੜੀ ਖੁੱਲ ਗਈ।
ਹੈਗਾ ਤੂੰ ਬਾਅਦ ਤਾਂ ਤੁਰ ਕੇ
ਲੈ ਯਾਰ ਡੂੰਘਾ ਕਿੱਥੇ ਇੱਥੇ?
ਦੇਖ ਫਿਰ ਮੜਾ ਚੱਲ ਜਾਏਗਾ ਫਿਰ ਪਾਣੀ ਠੰਡਾ। ਐ ਬੀਬੀ ਏ ਚੱਲ
ਤਾਂ ਦੇ ਮਾਂ ਕਰਕੇ ਦੇਖੀਓ ਕਿੰਨਾ ਕਾ
ਖੜੀ ਇੱਥੇ ਖੜੀ
ਇੰਨਾ ਇੱਥੇ ਤੱਕ ਇੰਨਾ।
ਆ ਤਾਂ ਡੁੱਬੋਂਦਾ ਹੀ ਹੁੰਦਾ ਪਾਣੀ।
ਇਹਨੂੰ ਚੱਕ ਕੇ ਲੈ ਜਾ, ਵਿਚਾਲੇ ਛੱਡ ਦੀ।
ਇਹ ਕਹਿੰਦੇ ਮੁੰਡਿਆਂ ਦੀ ਲੜਾਈ ਹੋ ਗਈ, ਹਮ ਜਾਫੀ। ਏ ਚੱਲ ਬਈ ਮੁੰਡਿਆ। ਓਏ ਓਏ ਓਏ, ਕਾਹਨੂੰ ਚੌ ਅਰੇ ਹਾਏ, ਇੱਥੇ ਰੱਖ ਸਵਾਦ। ਏ
ਸਾਲਾ ਰੀ ਬਣਾ।
ਤੂੰ ਵੀ ਲਾ ਦੇ ਕੱਪੜੇ।
ਨਹੀਂ, ਮੇਰੇ ਸੰਨ ਲੱਗੇ ਪਏ ਆ।
ਮੱਛੀ ਮੰਗ ਵੜਕਾ ਤੇ
ਹੂੰ, ਸੰਨ ਲੱਗੇ ਪਏ ਆ।
ਲੈ ਤੇਰਾ ਭਾਈ ਆਪਾਂ ਨਹਾਉਣਾ ਨਹੀਂ, ਆਪਾਂ ਕੁੱਦਣਾ ਨਹੀਂ ਆਉਂਦਾ। ਸਹੀ ਗੱਲ ਆ।
ਗੋਲੂ ਵੀ ਆ ਗਿਆ, ਗੋਲੂ ਵੀ ਆ ਗਿਆ ਕੱਪੜੇ ਲਾ ਕੇ।
ਇਹ ਇੱਧਰ ਡਰ ਕੇ।
ਓਏ ਹਲਾ ਇੰਨਾ ਵੀ ਨਹੀਂ ਕਮਲਾ ਉਹ ਤੈਨੂੰ ਵਿਚਾਲੇ ਲੈ ਕੇ ਜਾਊ।
ਮੈਂ ਹਲਾ ਕਮਰਾ ਥੋੜੀ ਆ, ਤੂੰ ਦੱਬ ਕੇ ਦਿਖਾ ਲੈ, ਤੂੰ ਕੱਢ ਕੇ ਲਿਆਉਂ।
ਵਿਚਾਲੇ ਥੋੜੋ ਲੈ ਕੇ ਜਾਊ। ਉਹ ਤਾਂ ਆਪ ਮਸਾਂ ਸਾਲਾ ਮਸਾਂ ਨਿਕਲਦਾ ਵਾ, ਤੈਨੂੰ ਕਿਵੇਂ ਲਹੂ ਕਰ ਲੂਗਾ।
ਚੱਲ
ਚੱਲ ਸੁੱਖ,
ਚਲੋ ਵੀ ਸਾਰੇ ਮਾਰ ਜਾ ਕੱਲੇ ਕੱਲੇ। ਰੈਡੀ? ਪਹਿਲਾਂ ਕੌਣ ਮਾਰੂ? ਚਲੋ
ਮੈਂ ਵੀ
ਚੱਲ ਚੱਲ, ਤੈਨੂੰ ਹੀ ਮਾਰਨੀ ਪੈਣੀ ਆ ਯਾਰ।
ਚਲੋ ਦੇਖਦੇ ਪਹਿਲਾਂ ਕੌਣ ਮਾਰੂ।
ਚੱਲ ਚੱਲ
ਚੱਲ ਆਪੇ ਤੇ ਚੱਲ। ਪਹਿਲਾਂ ਕੌਣ?
ਚੱਲ ਆ ਪ੍ਰੀਤ ਯਾਰ, ਸੁੱਖ ਨੂੰ ਆਇਆ ਵੀ ਡਰਦਾਗਾ।
ਉੱਥੇ ਰੁਕੀ, ਬਾਹਰ ਨਾ ਆਈ, ਸਾਈਡ ਤੇ ਹੋ ਜੀ।
ਚੱਲ ਚੱਲ ਚੱਲ, ਉਹ ਚੱਕ।
ਉਹ ਗੋਟੇ ਤਾਂ ਨਹੀਂ ਮਰਵਾ ਲੈ।
ਨਹੀਂ ਨਹੀਂ ਨਹੀਂ, ਗੁੱਡ ਗੁੱਡ ਬਈ ਗੁੱਡ।
ਮਰਵਾ ਲੈ ਕੋ। ਗੋਟੇ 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 ਗੋਲੂ ਦੀ ਗੋਲੀ ਦੀ ਸਟਾਰਟ ਕਰ ਤੇਰਾ।
ਗੋਲੂ ਚੱਲ।
ਚੱਲ ਇਹ ਛੋਟੇ ਭੈਣ ਦੀ ਉਹ ਗਲ ਦਾ ਸਾਲਾ ਕੱਟ ਲੜ ਉਹ ਗਲ ਫੜ ਕਰ
ਉਹ ਭੈਣ ਦੇ ਦਾ ਪੁੱਠੀ ਮਾਰੀ ਆ ਓਏ, ਪੁੱਠੀ। ਮੁੰਡੇ ਨੇ ਕਹਿੰਦਾ ਮੱਛੀ ਛਾਲ ਮਾਰੀ ਆ, ਡੋਲਾ ਮੱਛੀ ਵਾਲੀ ਮਾਰੀ ਆ।
ਦੇਖ ਹੋਗਾ ਜਾ ਕੇ ਤੈਨੂੰ ਕਹਾ ਬਸ ਕੇ ਲਾ। ਚੱਲ ਓਏ।
ਚੱਲ ਓਏ
ਓਏ ਛੋਟੇ, ਹੁਣ ਮੈਂ ਲਾਉਣਾ।
ਚੱਲ, ਪਰਾਂ ਹਟ ਓਏ, ਚੱਲ।
ਫਣੀ ਪਰਾਂ ਹੋ ਜਾ।
ਮੱਛੀ ਮੱਛੀ ਮਾਰਨੀ ਆ।
ਮੱਛੀ ਮਾਰੂ, ਉੱਥੇ ਸਟਾਰਟ ਕਰ ਦੀ।
ਹਾਂ ਇਹ ਚੱਲ।
ਗੁੱਡ।
ਮੈਂ ਵੀ ਮੱਛੀ ਮਾਰਾਂ ਓਏ।
ਹੋ ਗਿਆ ਓਏ।
ਹੋ ਗਿਆ, ਚੱਲ।
ਮੈਂ ਮਾਰਾਂ ਮੱਛੀ ਓਏ।
ਮੈਂ ਤਾਂ ਆਪ ਦੇਖ ਕਰਕੇ ਟਰਾਈ।
ਆਦਾ ਸਾਲਿਆ ਮਗਰ ਮਾਸ ਵਾਲੀ ਆ, ਆਦਾ ਮਗਰ ਮਾਸ ਵਾਲੀ ਛਾਲ ਮਾਰੀ ਤੂੰ।
ਦੇਖ ਇੱਥੋਂ ਕਿੰਨਾ ਕੁ ਡੂੰਘਾ ਇੱਥੇ ਜੇ, ਇੱਥੇ ਕਿੰਨਾ ਕੁ ਡੂੰਘਾ।
ਕਰਿਓ ਨਾ ਤੇ ਪੈਰ ਨਾਲ ਦਾ
ਵਾਤੇ ਅੱਲਾ ਰੱਖ ਲਾਂਗੇ।
ਬਾਹਾਂ ਨਾ ਆ ਕਿਨਾਰੇ ਕਿਨਾਰੇ ਤੇ ਜਾਇਓ। ਸਟਾਰਟ ਹੈ ਤੇਰੀ ਵੀਡੀਓ।
ਚੱਲ।
ਦੇਖ ਲਓ ਬਾਈ, ਬੈਕ ਫਲਿੱਪ ਮਾਰ ਰਹੇ।
ਇੱਥੇ ਪਾਣੀ ਕਿੰਨਾ ਕਾ ਓਏ?
ਖੜੀ ਇੱਥੇ।
ਇੱਥੇ ਪਾਣੀ ਕਿੰਨਾ ਕਾ?
ਉੱਥੇ ਤਾਂ ਡੂੰਘਾ ਗਾ,
ਮਾਰੀਏ ਇੱਥੋਂ
ਉਹ ਦੇਖ ਚੱਕ।
ਨਾ ਐ ਉੱਤੇ ਕਰੀ ਜਾਈ ਯਾਰ, ਕੋਈ ਚੱਕਰ ਨਹੀਂ, ਐ ਕਰੀ ਚੱਲ ਬਾ, ਬਾਹਾਂ ਤੇ ਜਾਣੋ ਨਹੀਂ ਕਦੇ ਮੜੀ, ਕੋਈ ਚੱਕਰ ਨਹੀਂ ਪੈਂਦਾ।
ਥੋੜਾ ਜਿਹਾ, ਕੋਈ ਨਹੀਂ।
ਉਹਨਾਂ ਨੇ ਗੋਲ ਚੱਕਰ ਹੋਏ। ਤੂੰ ਮਾਰ ਤੇਰੇ ਪਿੱਛੇ ਮੈਂ ਮਾਰ।
ਓਏ ਤੂੰ ਤਾਂ ਪਾਣੀ ਦੇ ਤਾਂ ਹੀ ਰਹੇਗਾ।
ਐਡੀ ਦੂਰ ਕੀ ਕਰਨ ਜਾਣਾ ਸੀ?
ਓਏ ਤਾਂ ਹਾਂ ਕਹਿੰਦਾ ਸਿਰ ਨਾ ਮਰਵਾ ਲਈ, ਮੈਂ ਤਾਂ ਤੈਨੂੰ ਤਾਂ ਕਹਿਣਾ।
ਚੱਲ ਚੱਲ ਚੱਲ।
ਬਈ ਤਿੰਨੇ ਜਾਣੇ, ਮੈਂ ਮਾਰੂ ਬੈਕ ਫਲਿੱਪ, ਆ ਮਾਰੂ ਸਿੱਧੀ, ਤੂੰ ਕਿਹੜੀ ਮਾਰੇਗਾ?
ਅੱਬਾ ਜੀ ਲੈ ਕੇ ਜਾਣਾ।
ਫਰੰਟ ਮਾਰ ਦੀ ਓਏ।
ਟਰੱਕ ਲਓ ਆ ਗੱਦ ਲੈ ਕੇ ਜਾ ਯਾਰ ਖਿੱਚ ਕੇ।
ਆ ਮੱਛੀ ਓਏ ਮਾਰ ਦੇਗਾ। ਰੈਡੀ? ਆ ਜਾ।
ਕਰ ਦਿਓ।
ਉਹ ਬੈ
ਓਏ ਮਰਾਲੀ ਸੀ ਗਰਦਨ।
ਗੈਰਾ ਦੇਖ ਕੇ ਡਰਨ ਦੀ ਲੋੜ ਨਹੀਂ। ਮੈਂ ਵੀ ਆ ਗਿਆ ਓਏ। ਡਰਨਾ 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 ਜਾ।
ਡੁੱਬ ਗਿਆ ਓਏ, ਜਮਾ ਹੀ ਡੁੱਬ ਗਿਆ।
ਓਏ ਪੰਜ ਦਾ ਖਿੱਚ ਲੈ ਮੈਨੂੰ ਓਏ। ਉਹ ਡੁੱਬ ਗਿਆ ਪੰਜ ਦਾ, ਉਹ ਖਿੱਚ ਲਾ ਮੈਨੂੰ ਓਏ।
ਬੀਬੀ ਬੀਬੀ
ਪੈਸਾ ਡਬੋ ਦੋ ਓਏ।
ਨਾ ਦੋਨਾ
ਬੀਬੀ
ਓਏ ਕਾਹਨੂੰ ਆ, ਮੂੰਹ ਤੇ ਪਾਣੀ ਪੈ ਜੂ ਫਿਰ।
ਓਏ, ਜੋ ਡੁੱਬਾਂਗੇ
ਉਹ ਚੌੜ ਚੌੜ ਤੂੰ ਨਾ ਡੁੱਬ ਜੀਏ।
ਓਏ। ਓਏ ਹੋਰ ਪੰਜ
ਸੁਣਾ ਦੋ ਬਈ।
ਲਓ ਬਈ, ਹੌਸਲਾ ਦਿਓ ਜੀ ਮੈਨੂੰ ਸਾਰੇ ਜਾਣੇ।
ਤੂੰ ਮੁੰਡੇ ਨੂੰ ਕੀ ਖਾਣ ਨੂੰ ਲੱਭਦਾ?
ਤੁਹਾਡਾ ਭਰਾ ਪੁਲ ਤੋਂ ਬੈਕ ਫਲਿੱਪ ਮਾਰਨ ਲੱਗਿਆ, ਹੌਸਲਾ ਦੇਵੋ।
ਆ ਲਵੀ ਕੂੜੇ, ਆ ਲਵੀ ਕੂੜੇ ਦੇਖੀ ਜਾਂਦਾ।
ਮੈਂ ਤਾਂ ਖੋਪਾ ਲੱਭੀ ਜਾਂਦਾ ਇੱਥੇ।
ਕੋਪਾ ਲੱਭਦਾ ਇਹ।
ਖੋਪਾ ਲਾ।
ਆ ਰੱਸੀ ਨਹੀਂ ਨਹੀਂ ਰੱਸੀ ਲਾਉਂਦਾ ਕਰ ਮੈਂ ਬੰਨ ਕੇ ਦਿੰਦਾ ਹੋਊਗਾ।
ਉਹ ਨੀ ਕੈਪ ਪਿਆ ਹੋਏ ਲਵੀ,
ਚੱਕ ਲਾ।
ਲੈ ਆ ਕਰ।
ਮੋਢੇ ਤੇ ਲਾ ਲਾ ਝੋਟਿਆ।
ਖੜਿਆਰੀ ਆ ਇਹ ਓਪਨ ਵਾਲਾ, ਆ ਜਾਓ।
ਐ ਨਾ ਕਹਿ ਜੱਫਾ ਵੀ ਲਾ ਲੂ ਤੈਨੂੰ।
ਪੈਰ ਪੈਰ ਤਿਲਕਦਾ ਯਾਰ, ਖੜ ਜਾ, ਦਿੱਤਾ ਪਲਾ ਰਹਿਣ ਦੇ ਪੈਰਾਂ ਨੂੰ। ਇਹ ਤਾਂ ਮੈਨੂੰ ਐ ਪੈਰ ਨਾ ਤਿਲਕ ਜੇ ਫਲਿੱਪ ਮਾਰ,
ਉਹ ਰੰਗ ਕੀਤਾ ਵਿਆ ਪੈਰ ਤਾਂ ਤਿਲਕੂ ਗਈ।
ਪੈਰ ਬੜਾ ਤਿਲਕਦਾ, ਕਹਿੰਦਾ ਲੱਤਾਂ 'ਚੋਂ ਪਾਣੀ ਡਿੱਗਦਾ ਨਾ।
ਚੱਲ।
ਮੈਂ ਹੁਣ ਤੇਰਾ ਭਰਾ ਹੋਰ ਹਿਸਾਬ ਨਾਲ ਮਾਰੂ।
ਤੇ ਚੱਪਲਾਂ ਵਾਲਾ ਵੀ ਪੈਰ ਮੱਚਦਾ। ਦੋ ਵਾਲ ਖਾ ਗਈ, ਦਿੱਤਾ ਇੱਕ ਵਾਰ ਗੇੜਾ। ਹਾਂਜੀ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਵਿੱਚ ਜਾ ਕੇ?
ਹੈਂ?
ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ ਵਿੱਚ ਜਾ ਕੇ?
ਦੇਖ ਪਾਣੀ ਦੀ ਖਿੱਚ, ਬਾਹਾਂ 'ਚ ਜਾਨ ਨਹੀਂ ਯਾਰ। ਜਿਹੜੇ ਬੰਦੇ ਨੂੰ ਕੁੱਦਣਾ ਆਉਂਦਾ ਨਾ, ਸਾਰਾ ਕੁਛ ਆ ਤਕਨੀਕ ਦੇ ਸਿਰ ਤੇ ਆ।
ਆਪਾਂ ਤਾਂ ਕਹਿੰਦੇ ਨਹਾਤੇ ਨਹੀਂ ਮੈਂ।
ਤੈਨੂੰ ਇਹੋ ਜਿਹੀ ਛੁਰੀ ਦਿਖਾਤੀ ਨਾ, ਮੇਰੇ ਨਾਲੋਂ ਵੀ ਕੱਦ ਛੋਟਾ।
ਚੱਲੀਏ ਬੁੱਗੇ, ਐਂ ਕਾਹਤੋਂ ਕਰਦਾ?
ਚੱਲ ਬਈ ਹੁਣ ਸੂਏ ਦੇ ਨਹਾਵਾਂਗੇ। ਇੱਥੇ ਆਪਾਂ ਬਹੁਤ ਨਹਾਲੇ, ਠੀਕ ਆ। ਤੇ ਬਾਕੀ ਤੈਰਨਾ ਬਹੁਤ ਜ਼ਰੂਰੀ ਆ ਜ਼ਿੰਦਗੀ 'ਚ, ਜਿੰਨਾ ਤੈਰੋਗੇ ਉਨਾ ਵਧੀਆ। ਵਰਕਆਊਟ ਵਾਲੇ ਬੰਦੇ ਲਈ ਤਾਂ ਬਹੁਤ ਜ਼ਰੂਰੀ ਆ, ਉੱਦਾਂ ਵੀ ਫਿਟਨੈਸ ਲਈ ਵੀ ਜ਼ਰੂਰੀ ਆ। ਤੈਰਨ ਵਾਲੇ ਬੰਦੇ ਦੇ ਮਸਲ ਰਿਲੈਕਸ ਹੁੰਦੇ ਨੇ ਬਾਈ। ਵਰਕਆਊਟ ਲੱਗਦੇ ਨਾ ਹਫ਼ਤੇ ਬਾਅਦ ਕਿਸੇ ਵੀ ਸਵੀਮਿੰਗ ਪੂਲ ਤੇ, ਐ ਨਹੀਂ ਕਹਿੰਦਾ ਵੀ ਸੂਏ ਤੇ ਜਾਂ ਨਹਿਰ ਤੇ ਤੈਰਨ ਲੱਗ ਜਾਓ। ਘਰੇ ਸਵੀਮਿੰਗ ਪੂਲ ਬਣਿਆ ਹੁੰਦਾ ਜਾਂ ਕਿਤੇ ਛੋਟੀ ਜਗ੍ਹਾ ਤੇ, ਡੁੱਬ ਵੀ ਨਾ ਜਾਇਓ, ਆਪਦਾ ਪੂਰਾ ਧਿਆਨ ਨਾਲ ਬਈ, ਹਨਾ।
ਖੇ ਖੇਤ ਚ ਨਾ ਲਿਆ ਕਰੋ, ਖੇਤ ਚ।
ਤੁਸੀਂ ਇਹੋ ਜਿਹੇ ਰਿਸਕ ਨਾ ਲਿਓ। ਕਿੱਦਾਂ ਦਾ ਫੀਲ ਹੋ ਰਿਹਾ ਬਾਈ?
ਮੈਨੂੰ ਨੀ ਹੁੰਦਾ ਮੈਂ ਤਾਂ ਨਹਾਉਂਦੀ ਰਹਿੰਦੇ ਆ ਯਾਰ।
ਹੈਂ? ਪਹਿਲਾਂ ਉੱਥੇ ਦੇਖਿਆ ਇਹਦਾ ਬਲੌਗ ਦੇ ਵਿੱਚ ਦੇਖ ਲਿਓ, ਲੱਤਾਂ ਖਿੱਚਦੇ ਸੀ ਜਦੋਂ, ਉਹਦਾ ਪਤਾ ਲੱਗ ਜੂ ਵੀ ਨਹਾਉਂਦਾ ਰਹਿੰਦਾ ਕਿ ਨਾ ਚੀਕਾਂ ਮਾਰਦਾ ਸੀ।
ਨਹੀਂ ਪਾਣੀ।
ਮੈਂ ਆ ਤੂੰ ਨਾ ਟੱਪ ਜੀ ਕਹਿ ਰਿਹਾ ਹੈਗਾ।
ਹਾਂ ਵੀਰੇ, ਪਹਿਲਾਂ ਆਪਾਂ ਨਹਿਰ 'ਚ ਨਹਾ ਕੇ ਆਏ ਆ, ਹੁਣ ਆਪਾਂ ਆਪਣੇ ਪਿੰਡ ਵਾਲੇ ਸੂਏ 'ਚ ਆ ਗਏ। ਉਹ ਆਪਣੇ ਪਿੰਡ ਦਾ ਸਕੂਲ ਆ, ਉਹ ਦੇਖ ਦੇਖ ਸਕਦੇ ਹੋ ਇੱਧਰ। ਹੁਣ ਲਾਪਰੀ ਤੇ ਹੁਣੀ ਨਜ਼ਾਰੇ ਲੈਂਦਾ, ਦੇਖ ਉਹ ਦੇਖ ਫਿਰਦਾ, ਦੇਖ ਕਿੱਥੇ ਫਿਰਦਾ। ਆਪਣੇ ਪਿੰਡ ਦਾ ਸੂਆ ਗਾ। ਆਹ ਦੇਖੀ ਕਿ ਲੱਕਾਂ ਲੱਛਣ ਕਰਦਾ। ਦੇਖਿਓ ਨਾ ਫਰੰਟ ਫਲਿੱਪ ਬਾਦੀ। ਪਰੇ ਹੋ ਜਾ, ਤੇਰੇ ਕੋਲ ਆ ਲਾਪਰੀ ਦਾ।
ਪਰੇ ਹੋ ਜਾ ਲਾਪਰੀ ਦਾ।
ਦੇਖਿਓ, ਪਰੇ ਹੋ ਗਿਆ ਓਏ।
ਚੱਲ ਪਰੇ ਆ।
ਭਾਈ ਤੂੰ ਜਿਵੇਂ
ਹੈਂ, ਮੈਂ ਚੱਕ ਦੀ ਇਹਦੇ ਵਿੱਚ
ਆਈ ਕੋਟ ਗਈ ਨਹੀਂ ਹੈ ਗਈ।
ਇੱਧਰ ਹੀ ਰਹਿ, ਉਹ ਆਉਂਦਾ
ਪਾਣੀ ਪਾਣੀ ਪਾ ਗੋਲੂ ਨਾ ਓਏ।
ਜਿਵੇਂ ਅੱਗੇ ਮਾਰਦਾ ਹੁੰਦਾ ਸੀ ਮੱਸੀ ਜੀ।
ਹੁਣ ਗਿਆ ਮੱਸੀ ਟੈਪ।
ਕੰਨੇ ਪਾਣੀ ਤੇ ਹੁੰਦਾ ਪਾਪਾ ਪਾਣੀ
ਚੱਲ ਚੱਲ।
ਫਰੰਟ ਮਾਰਦਾ।
ਆ ਦਵਾਉਣਾ ਵੀ
ਵਾਂਗੂ ਥੱਲੇ।
ਚੱਲ।
ਰੈਡੀ ਰੈਡੀ।
ਤਿੰਨ ਗੁਣਾ। ਚੱਲ। ਉਹ ਪਰਮਾਤਮਾ ਯਾਰ ਬੈਠਾ ਆ ਗਿਆ ਵਿੱਚ।
ਤੂੰ ਹੀ ਬਣਾ ਲਾ ਓਏ, ਆਪਦਾ ਬਣਾ ਲਾ।
ਲਾ ਦੀ। ਚੱਲ।
ਪਿੱਛੇ ਨੂੰ ਜੰਪ ਮਾਰ ਕੇ ਬਿਨਾਂ ਡਰੇ। ਵੈਰੀ ਗੁੱਡ। ਇਕੱਠੇ ਬਣਾਵਾਂਗੇ ਬਾਅਦ ਚੋਂ, ਤੁਸੀਂ ਮਾਰੇ ਉੱਤੋਂ ਦੀ, ਮੈਂ ਮਾਰੂ।
ਚੱਲੀਏ ਮੁੰਡੇ ਫਲਿੱਪ ਨੂੰ ਤਿਆਰ
ਲੈ ਬਈ, ਬੰਦਿਆਂ ਦੀ ਫਲਿੱਪ ਦੀ ਤਿਆਰੀ ਹੋ ਰਹੀ ਆ।
ਤਿਆਰ ਆ ਜੀ।
ਦੇਖਦੇ ਕਿਹੜਾ ਪਰਫੈਕਟ ਫਲਿੱਪ ਮਾਰੂ ਸਾਰਿਆਂ ਨਾਲੋਂ।
ਚੱਲ ਆਇਆ, ਚੱਲ ਚੱਲ।
ਚਲੋ ਚਲੋ। ਏ ਹਾਈਟ ਘੱਟ ਸੀ ਬਈ, ਹਾਈਟ ਘੱਟ ਸੀ। ਚੱਲ, ਇਹ ਵੈਰੀ ਗੁੱਡ, ਬਹੁਤ ਵਧੀਆ ਹਾਈਟ ਸੀ। ਤੂੰ ਦੇਖ ਕੇ ਮਾਰੀ, ਚੱਲ ਦੇਖ ਕੇ। ਉਹ ਪੱਟੇ, ਤੇਰੀ ਜਮੀ ਘੱਟ ਹਾਈਟ ਸੀ। ਪਹਿਲੇ ਨੰਬਰ ਤੇ ਉਹ ਕਾਲੀ ਸ਼ਰਟ ਵਾਲਾ, ਦੂਜੇ ਨੰਬਰ ਤੇ ਚਿੱਟੇ ਨਿੱਕਰ ਵਾਲਾ, ਤੀਜੇ ਨੰਬਰ ਤੇ ਉਹ। ਚੱਲ ਵੀ ਦੁਬਾਰਾ ਫੇਰ। ਹਾਈਟ ਘੱਟ ਯਾਰ, ਹਾਈਟ ਕਾਹਤੋਂ ਘੱਟ ਲੈਣੇ ਇੰਨੀ ਤਹਾਂ ਨੂੰ? ਚੱਲ, ਇਹ ਬੱਲੇ, ਪੂਰੀ ਵਧੀਆ ਹਾਈਟ ਐਵੇਂ ਲਓ। ਵੈਰੀ ਗੁੱਡ।
ਪਹਿਲਾ ਨੰਬਰ ਲੈ ਲਈਏ। ਚੱਲ ਹਰਮਨ, ਇੱਕ ਹੋਰ।
ਚੱਲ ਚੱਲ ਚੱਲ
ਵਨ ਮੋਰ।
ਚੱਲ ਲਾਪਰੀ ਤੂੰ ਵੀ।
ਆਪਾਂ ਭਲੇ ਭਲੇ ਨਹੀਂ ਪਤਾ ਸਵਾਲ ਲੈ ਕੇ ਮਾਰੀਆ।
ਇਕੱਠੇ ਚੱਲ, ਇਕੱਠੇ ਮਾਰਾਂਗੇ।
ਸਵਾਲ ਲੈ ਕੇ ਤਾਂ ਮਾਰੀਆ, ਮਾਰ ਤਾਂ ਸਹੀ। ਚਲੋ ਇਕੱਠੇ। ਕਮੈਂਟਾਂ 'ਚ ਦੱਸੋ ਬਈ ਹਾਈਟ ਕਿਹਦੀ ਵੱਧ ਆਈ ਆ। ਉਹ ਪਰਲੇ ਦੀ ਆਈ ਆ ਹਾਈਟ ਵੱਧ। ਬਹੁਤ ਵਧੀਆ ਮਾਰਦਾ ਬਈ ਫਲਿੱਪ, ਬਹੁਤ ਵਧੀਆ ਇਹਨਾਂ ਦੀ ਤਿਆਰੀ ਚੱਲਦੀ ਆ।
ਦੀ
ਰੈਡੀ।
ਰੈਡੀ।
ਉੱਥੇ ਹੀ ਮਾਰੀ ਆ।
ਕਿੱਥੇ ਕਿਸੀ ਰੈਡੀ?
ਚੱਲ।
ਜਦੋਂ ਮੈਂ ਜਦੋਂ ਮੈਂ ਇੱਥੇ ਮੇਰਾ ਪੈਰ ਜੰਪ ਵੱਜ ਕੇ ਉਹਦੀ ਮਾਰ ਜਾਓ।
ਓਏ ਸਿਰ ਨਾ ਮਰਾ ਲਈ ਇਹਨੂੰ, ਇਹ ਚ ਇਹਨੂੰ ਕਿੱਧਰੋਂ।
ਰੈਡੀ? ਓਏ ਸੈਰ ਨਾ ਮਾਰਿਆ, ਇੱਧਰ ਨੂੰ ਰਹਿ ਸਹੀ ਮਾੜਾ ਜਿਹਾ। ਰੈਡੀ ਗੋਲੂ? ਸਟਾਰਟ ਆ?
ਸਟਾਰਟ ਆ।
ਕਿੰਨੇ ਗੁਣਾ ਚ ਆ?
ਤਿੰਨ ਚ।
ਠੀਕ ਆ, ਸਟਾਰਟ।
ਉਹ ਤੀਜਾ ਰਹਿ ਗਿਆ।
ਤੀਜਾ ਆ ਜਾਓ। ਚਲੋ ਦੁਬਾਰਾ ਓਏ।
ਦੁਬਾਰਾ ਦੁਬਾਰਾ।
ਟੇਢਾ ਟੇਢਾ ਫੋਨ ਕਰ, ਟੇਢਾ
ਟੇਢਾ।
ਲੈ ਵੀ ਨਵੀਂ ਵੀਡੀਓ ਦੀ ਟਰਾਈ ਕਰਦੇ ਆ।
ਚੱਲ।
ਛੱਡ ਦੋ।
ਕੀ ਹੋ ਗਿਆ?
ਉਹ ਤੇ ਮੇਰਾ ਕਾਲ ਫਿਰਦਾ ਯਾਰ, ਉਹ ਤੇ ਡੁੱਬ ਗਿਆ।
ਸੈਡ ਹੋ ਗਿਆ ਵਿੱਚ।
ਇਹ ਤੋਂ ਡਰ ਲੱਗਦਾ ਮੈਨੂੰ।
ਇਹ ਸਪੂਲੀਆ ਹੋ ਐ ਦੇਖੀ, ਐ ਮਾਰਦਾ ਐ ਐ।
ਕਾਲ ਦੇ ਡੁੱਬਿਆ ਬੈਠਾ। ਉਹ ਛੋਟੀ ਭੈਣ, ਓਏ ਆ ਕਿਵੇਂ ਗਿਆ? ਓਏ ਆ ਕਿਵੇਂ ਝੂਠੀ ਮੇਰੇ ਨਾਲ ਥੱਲੇ।
ਚੱਲ ਓਏ।
ਮਾਰ ਜਾ। Very good.
ਹੁਣ ਜਮਾ ਸਹੀ ਆ।
ਦੇਖੀ ਮੈਂ ਕਿੰਨਾ ਮਿੰਟ ਖੜ ਸਕਦਾ। ਠੀਕ ਆ।
ਇੱਥੇ ਬਣਾ ਹਰਮਨ ਆਪਣੀ ਵੀ ਜੇ ਵਧੀਆ ਹੁੰਦੀ ਹੈ ਤਾਂ।
Very good. ਪੈਰ ਤਾਂ ਨਹੀਂ ਵੱਜਾ ਕਿੰਨਾ?
ਹਾਂ ਬਈ, ਫਿਰ ਅੱਜ ਅਸੀਂ ਬਹੁਤ ਕੀਤਾ ਇੰਜੋਏ, ਬਾਕੀ ਬਾਈ ਨਾਲ ਕਰੋ ਗੱਲ।
ਬਾਈ ਪੂਰਾ ਵਧੀਆ ਇੰਜੋਏ ਕੀਤਾ, ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ। ਅਸੀਂ ਫਲਿੱਪਾਂ ਵੀ ਮਾਰੀਆਂ ਤੇ ਹਜੇ ਤਾਂ ਇੱਕ ਸਾਡਾ ਬੰਦਾ ਨਿਕਲਦਾ ਨਹੀਂ।
ਹੋਰ ਇੱਕ ਤਾਂ ਨਿਕਲਦਾ ਹੀ ਨਹੀਂ।
ਵੱਖਰੀਆਂ ਵੱਖਰੀਆਂ ਅਸੀਂ ਫਲਿੱਪਾਂ ਮਾਰੀਆਂ, ਬਾਕੀ ਆ ਛੋਟੇ ਛੋਟੇ ਜਵਾਕ ਵੀ ਆ ਗਏ ਆਪਣੇ ਪਿੰਡ ਵਾਲੇ ਸੂਏ 'ਚ। ਫੁੱਲ ਨਜ਼ਾਰੇ ਆ, ਗਰਮੀ ਦੇ ਜਮੀ ਨਹੀਂ ਪਤਾ ਲੱਗਦਾ ਯਾਰ।
ਆਏ।
ਰੁਕ ਲੈ ਵੀ ਕੱਪੜੇ ਪਾਲੇ, ਹੁਣ ਆਪਾਂ ਹੋ ਗਏ ਰੈਡੀ, ਹੁਣ ਚੱਲੇ ਘਰ ਨੂੰ।
ਹਾਂ, ਚੱਲੀਏ ਘਰ ਨੂੰ, ਬਹੁਤ ਟਾਈਮ ਹੋ ਗਿਆ ਆਪਾਂ ਨੂੰ,
ਘੱਟੋ ਘੱਟ ਆਪਾਂ ਨੂੰ ਢਾਈ ਤਿੰਨ ਘੰਟੇ ਹੋ ਗਏ ਨਹਾਉਂਦਿਆਂ ਨੂੰ।
ਦੋ ਢਾਈ ਘੰਟੇ ਹੋਏ।
ਸਾਢੇ ਗਿਆਰਾਂ ਬਾਰਾਂ ਵਜੇ ਆਏ ਸੀ ਤੇ ਟਾਈਮ ਕਿੰਨਾ ਹੋ ਗਿਆ?
ਤੇ ਟਾਈਮ ਦੇਖੋ ਕਿੰਨਾ ਹੋ ਗਿਆ ਹੈ ਨੀ, ਕਿੰਨਾ ਟਾਈਮ?
ਸਾਢੇ ਤਿੰਨ ਹੋ ਗਏ ਬਾਈ।
ਸਾਢੇ ਤਿੰਨ ਹੋ ਗਏ ਵੀ, ਸਾਢੇ ਤਿੰਨ ਮੈਨੂੰ ਲੱਗਦਾ ਘੰਟੇ ਹੋ ਗਏ ਸਾਨੂੰ ਨਹਾਉਂਦਿਆਂ ਨੂੰ।
ਦੋ ਵੱਜ ਕੇ ਸਵਾ ਅਹ, ਦੋ ਸਵਾ ਦੋ ਵਜੇ ਆਏ ਸੀ ਆਪਾਂ।
ਸਵਾ ਦੋ ਵਜੇ ਇੱਥੇ ਆਏ ਸੀ ਨਾ, ਤੇ ਉਦੋਂ ਪਹਿਲਾਂ ਆਪਾਂ ਨਹਿਰ 'ਚ ਦੇਖੇ, ਤੁਸੀਂ ਵੀਡੀਓ ਦੇਖ ਹੀ ਹੋਣਾ, ਨਹਿਰ 'ਚ ਨਹਾ ਕੇ ਆਏ ਆ।
ਹਾਂ।
ਤੇ ਕਿਵੇਂ ਲੱਗਿਆ ਸਾਡਾ ਅੱਜ ਦਾ ਬਲੌਗ, ਇੱਥੇ ਅਸੀਂ ਬੰਦ ਕਰਦੇ ਹਾਂ।
ਤਾਂ ਕਮੈਂਟ ਕਰਕੇ ਦੱਸਿਓ ਸਾਰੇ ਜਣੇ।
ਤੇ ਵੀਡੀਓ ਨੂੰ ਸਾਡੇ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਬਾਈ।
ਬਾਈ ਦੇ ਚੈਨਲ ਨੂੰ ਸਬਸਕ੍ਰਾਈਬਰ ਕਰੋ।
ਧੰਨਵਾਦ। ਅੱਗੇ ਤੋਂ ਨਵੇਂ ਨਵੇਂ ਬਲੌਗ ਆਉਂਦੇ ਰਹਿਣਗੇ ਆਪਣੇ। ਬਾਕੀ ਆ ਛੋਟੇ ਛੋਟੇ ਭਰਾ ਫਿਰਦੇ ਆ ਆਪਣੇ ਨਹਾਉਣ ਲਈ, ਚੈੱਕ ਕਰੋ।